ਮੇਰਾ ਨਾਮ ਹੈ ਮਹਿਤਾਪ ਕੌਰ ਅਲਗ ਮੇਰੀ ਅਪਾਇੰਟਮੈਂਟ ਹੋਈ ਹੈ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ ਚ ਅੱਛਾ ਸਰ ਇਸ ਦਾ ਟਾਈਮ ਕਿਹ ਜੇਗਾ ਆਪਾਂ ਦੇ ਹਾਂਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫ ਆਈ ਆਰ ਲੌਂਚ ਹੋਊਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ ਚੈਲੰਜ ਬਤਾ ਕੇ ਹਾਂਜੀ ਹਾਂਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂजेस ਆਏ ਨੇ ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਪਹਿਲੀ ਤੇ ਗੱਲ ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ ਪੁਲਿਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਆ ਬਾਕੀ ਜਿਹੜੇ ਪ੍ਰੋਸੀਜਰਲ ਚੇਂजेस ਕੀਤੇ ਗਏ ਆ ਉਹ ਪਬਲਿਕ ਦੀ ਕਨਵੀਨੀਅੰਸ ਲਈ ਹੀ ਕੀਤੇ ਗਏ ਨੇ ਇਹ ਮੈਨੂੰ ਲੱਗਦਾ ਹੈ ਕਿ ਆਈਪੀਸੀ ਔਰ ਇੱਕ ਨਵਾਂ ਇਨ ਚੇਂਜ ਕਿਵੇਂ ਦੇਸੀ ਕੋਈ ਸਰ ਦੇ ਕੋ ਕੋਸ਼ ਕੋਸ਼ ਆਫੈਂਸਸ ਨਵੇਂ ਚਾਹੀਦੇ ਸੀਗੇ ਜਿਹੜੇ ਇਹਦੇ ਚ ਆਏ ਨੇ ਤੇ ਜਿਵੇਂ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ ਚ ਚੇਂਜਸ ਆਏ ਨੇ ਉਹ ਆ ਕਿ ਆਮ ਲੋਕਾਂ ਲਈ ਇਹ ਚੀਜ਼ਾਂ ਸੌਖੀਆਂ ਹੋਣ ਗਈਆਂ ਜਦੋਂ ਤੁਸੀਂ ਆਪਣੇ ਸਟੂਡੈਂਟਸ ਜਾਂ ਇਹ ਸਾਰੇ ਸੇਸ ਕਰਾ ਦਿੱਤੇ ਆਪੀਸੀ ਦੇ ਅਕੋਰਡਿੰਗਲੀ ਕਰਾ ਦਿੱਤੀ। ਧੰਨਵਾਦ। ਇੱਕ ਆਜ ਫਲੋ ਕਾਸ ਸਿਚੂਏਸ਼ਨ ਜੀ ਕਿਮੀ ਟ੍ਰੇਨਿੰਗ ਫੋਰ ਕੰਟੀਨਿਊਇੰਗ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਹੋਈਆਂ ਨੇ इवन ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ। ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਫਿਰ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਆ। ਰਿਲੇਬਿਲਟੀ ਕੋਆਰਡੀਨੇਟਰ ਕੀ ਆ ਸਰ ਜਿਵੇਂ ਈਐਫਆਈਆਰ ਹੋ ਗਈ ਜ਼ੀਰੋ ਐਫਆਈਆਰ ਹੋ ਗਈ ਹੁਣ ਵਕੂਆ ਕਿਤੇ ਵੀ ਹੋ ਗਿਆ ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ ਉਹਦੀ ਐਫਆਈਆਰ ਲੋਜ ਹੋ ਗਈ ਤੇ ਉਹ ਅੱਗੇ ਟਰਾਂਸਫਰ ਹੋ ਜਾਊਗੀ ਈਜ਼ੀ ਹੋ ਜਾਊਗਾ। ਤੁਸੀਂ ਇਲੈਕਟ੍ਰੋਨਿਕ ಮೀನ್ಸ್ ਦੇ ਨਾਲ ਦੇ ਸਕਦੇ ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋ ਜਾਂਦੀ ਤੁਸੀਂ ਨਹੀਂ ਪਹੁੰਚ ਸਕਦੇ ਈਮੇਲ ਕਰ ਦੋ ਤੇਮ ਦੇ ਨਾਲ ਛਾ ਕੇ ਸਾਈਨ ਕਰ ਦੋ ਤੇ ਉਹ ਐਫਆਈਆਰ ਬਣ ਜੂਗੀ। ਇਹ ਚੀਜ਼ਾਂ ਲੋਕਾਂ ਤੱਕ ਅਵੇਅਰਨੈਸ ਤੇ ਪਹੁੰਚੇਗੀ। ਸਰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਐਪ ਆ ਇਹ ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਸ ਦੇ ਬਾਰੇ ਜੋ ਵੀ ਹੋਣੀ ਹੈ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੋਤਵਾਰ ਬੰਦੇ ਆ ਪ੍ਰਧਾਨਾਂ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਈਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਰਪੀਸੀ ਹੈ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ ਉਹਦੇ ਵਿੱਚ ਪਹਿਲਾਂ 160 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਜਾਂਦਾ ਕਾਨੂੰਨ ਕਿ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ذریعے ਹਰ ਇਕੱਲੇ-ਇਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ ਹਾਂਜੀ ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ ਕੋ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ ਫਲੋਰ ਹੋਈ ਆ ਸਾਡੀ ਜਾਣਖੇਲਾ ਹੋਈ ਆ ਟ੍ਰੇਨਿੰਗ ਸਾਡੀ ਜਿਹੜੀ ਆਫਲਾਈਨ ਹੋਈ ਆ ਉਹ ਸਾਡੇ ਪੁਲਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ